ਖੱਟੀ ਭਰਿੰਡ ਨਹੀਂ, ਖੱਟੀ ਭਰਿੰਡ ਆਪਦੀਆਂ ਸੇਵੀਆਂ ਨਾਲ ਮੰਜਾ ਇੱਥੇ ਤੱਕ ਤੈਨੂੰ ਲਕੀਰ ਕੱਢਤੀ, ਪਰਾਂ ਰੱਖੀ।
ਕਿਉਂ ਲਕੀਰ ਕੱਢਣ ਨੂੰ ਕਿਛਲ ਪੈਂਦਾ ਤੇਰੇ?
ਮੈਂ ਤੈਨੂੰ ਕਹਿ ਇੱਧਰ ਨਹੀਂ ਆਉਣੇ ਚਾਹੀਦੇ, ਨਹੀਂ ਸੇਵੀਆਂ ਚੱਕ ਕੇ ਬਾਹਰ ਮਾਰੂ,
ਕਿਵੇਂ ਮਾਰੇਂਗੀ ਬਾਹਰ? ਮਾਰ ਕੇ ਤਾਂ ਦੇਖ,
ਹੱਥ ਵੀ ਲਾ ਦੂੰ ਮੈਂ, ਹੁਣ ਖਿਲਾਰ ਦੂੰ ਬਾਲਾ ਬੋਲ।
ਐਵੇਂ ਖਿਲਾਰ ਦੇਂਗੀ। ਹਾਂ ਉਹੀ ਮੁੱਲ।
ਹਾਂ ਨਾ ਮੇਰੀ ਗੱਲ ਸੁਣੀ, ਔਰ ਤੇ ਜੇਠ ਨੂੰ ਲਾ ਕੇ ਉਂਗਲਾਂ ਸਾਡੇ ਬਣੀ ਭੇਜਤਾ, ਉਹ ਐ ਕਰਦੇ ਨੇ ਐ ਕਰਦੇ ਨੇ, ਕਿਉਂ ਅਸੀਂ ਤੇਰੇ ਸਿਰ ਤੇ ਕਰਦੇ ਆ?
ਹਾਂ,
ਸਾਡੀ ਆਪਦੀ ਲਾਈਫ, ਅਸੀਂ ਕੁਛ ਮਰਜ਼ੀ ਕਰੀਏ, ਤੂੰ ਕੀ ਲੈਣ?
ਕਿਸੇ ਨੇ ਉਂਗਲਾਂ ਨਹੀਂ ਲਾਈਆਂ, ਅਗਲੇ ਦਾ ਆਪਦਾ ਦਿਮਾਗ ਆ, ਕਿਉਂਕਿ ਸਾਡਾ ਸਿਖਿਆ ਹੀ ਸਿੱਖਦਾ।
ਤੇਰਾ ਸਿਖਾਇਆ ਸਿੱਖਿਆ ਹੋਇਆ, ਜਿਵੇਂ ਤੂੰ ਉਂਗਲਾਂ ਤੇ ਨਚਾਉਣੀ ਉਵੇਂ ਹੀ ਨੱਚਦਾ। ਮੇਰਾ ਜੇਠ ਬਹੁਤ ਭੋਲਾ ਸੀ, ਜਿੱਦਣ ਦੀ ਤੂੰ ਆਈ ਆ ਨਾ ਲਾਵਾ ਲੁੱਤਰੀ ਕਲੇਸ਼ ਪੋ।
ਕਿੱਧਰ ਜੇਠ ਦੀ ਗੱਲ, ਕਿੱਧਰ ਉਹ ਖਾਣ ਨੂੰ ਨਹੀਂ ਮਿਲਦਾ ਹੁਣ, ਗੱਲਾਂ ਤਾਂ ਆ ਨੇ।
ਕਿਉਂ ਖਾਣ ਨੂੰ ਕਿਉਂ ਨਹੀਂ ਮਿਲਦਾ?
ਹਾਂ
ਸਖਣਾ ਜਿਉਂਦਾ ਰਹੇ ਮੇਰਾ ਬੰਦਾ, ਕਮਾਉਂਦਾ ਤੇਰੇ ਨਾਲੋਂ ਦੁੱਗਣਾ ਕਮਾਉਂਦਾਗਾ।
ਹਾਂ, ਪਤਾ ਹੀ ਹੈ ਕਿੰਨਾ ਕਮਾਉਂਦਾ।
ਹਾਂ
ਮੁੱਲ ਲੜਾਈ ਭਾਲਦੀਆਂ ਆਪਦੇ ਨਾਲ, ਇੱਕ ਪਾਸੇ ਹੋ ਕੇ ਗੱਲ ਕਰਿਆ ਕਰ।
ਇੱਕ ਪਾਸੇ ਹੋ ਕੇ ਮੈਂ ਤੈਨੂੰ ਦੱਸਤਾ, ਇੱਧਰ ਤੇਰਾ ਮੰਜਾ ਨਹੀਂ ਆਉਣਾ ਚਾਹੀਦਾ।
ਹਾਂ, ਜੀਭ ਲੱਗੀ ਆ ਬਾਹਲੀ ਵੱਡੀ ਗਿੱਠ ਦੀ।
ਤੇਰੇ ਕਿਹੜਾ ਲੱਗੀ ਨੀ ਹੋਈ ਗਿੱਠ ਦੀ, ਤੂੰ ਤਾਂ ਆਪ ਬਾਰਾਂ ਤਾਲੀ ਹੋ ਰਹੀ ਆ,
ਹਾਂ, ਨਾ ਵੱਡੇ ਛੋਟੇ ਦੀ ਸ਼ਰਮ ਹਯਾ ਭੋਰਾ।
ਓ ਚੁੱਪ ਕਰ
ਤੈਨੂੰ ਬਾਲੀ ਸ਼ਰਮ ਆ।
ਹਾਂ
ਜੋ, ਕਾਹਤੋਂ ਬੋਲੀ ਜਾਂਦੀਆਂ ਦੱਸੀ ਮੈਨੂੰ।
ਹਾਂ ਬੋਲੇ ਨਾ, ਮੇਰੀਆਂ ਸੇਵੀਆਂ ਇਕੱਠੀਆਂ ਕਰਦੇ, ਮੈਂ ਧੁੱਪੇ ਪਾਈਆਂ ਸੀ, ਆਪਦੇ ਵਾਲੀ ਖਲਾਰ ਖਲਾਰ ਰੱਖੀ ਜਾਂਦੀ, ਕੀ ਗੱਲ ਬਈ?
ਬਾਈ, ਮੈਂ ਤਾਂ ਇੱਧਰ ਆਈ ਹੋਈ ਨਹੀਂ ਹੈਗੀ।
ਕਿਉਂ ਨਹੀਂ ਆਈ ਹੈਗੀ ਫਿਰ?
ਹਾਂ,
ਆਉਂ ਇਕੱਠੀਆਂ ਹੋ ਗਈਆਂ, ਹੋਰ ਕੌਣ ਇਕੱਠੀਆਂ ਕਰ ਦੂ?
ਇਹ ਤਾਂ ਨਾ ਬਾਈ ਬਹਾਨੇ ਭਾਲਦੀ ਆ ਲੜਾਈ ਦੇ, ਪਤਾ ਨਹੀਂ ਕਿਹਦੀ ਉਂਗਲ ਤੇ ਚੜੀ ਆ ਕਿਹਦੀ ਤੇ ਨਾ। ਅੱਗੇ ਮੈਂ ਚੱਕ ਕੇ ਬਾਹਰ ਮਾਰੂੰ ਲੈ।
ਨਾ ਲੜਿਆ ਕਰ, ਮੈਂ ਤੈਨੂੰ ਕਹਿਣਾ
ਕਿਉਂ ਕਿਉਂ ਨਾ ਲੜਿਆ ਕਰ ਹੈ? ਸਾਰੀ ਜ਼ਮੀਨ ਇਹਨਾਂ ਨੇ ਸਾਂਭ ਲਈ, ਹੁਣ ਘਰ ਚੋਂ ਵੀ ਹਿੱਸਾ ਭਾਲਦੇ ਨੇ, ਕਿਉਂ ਨਾ ਲੜਾ?
ਗੱਲ ਤਾਂ ਸਹੀ ਆ।
ਬਾਈ ਕਹਿੰਦੀ ਕਿ ਚੱਕ ਕੇ ਸੇਵੀਆਂ ਮੈਂ ਬਾਹਰ ਮਾਰੂੰ, ਇਹੋ ਜਿਹੀਆਂ ਗੱਲਾਂ ਕਰਦੀ ਐ।
ਮਾਰੂ ਮੈਂ ਤਾਂ, ਮੈਂ ਤਾਂ ਮਾਰੂ, ਤੂੰ ਲਾ ਲੈ ਜਿਹੜਾ ਜ਼ੋਰ ਲਾਉਣਾ।
ਚੱਲ ਭਾਈ ਮਾੜਾ ਜਿਹਾ ਸੇਵੀਆਂ ਦਾ ਧਿਆਨ ਰੱਖ ਲਾ, ਆਪਦੀਆਂ ਦਾ ਉੱਤੇ ਬਹਿ ਜਾ ਸੇਵੀਆਂ ਦੇ ਹਨਾ।
ਬਾਈ ਤੂੰ ਤਾਂ ਨਾ ਡਰਦਾ ਆਪ, ਦੇਖ ਲੈ ਮੈਂ ਤੈਨੂੰ ਵੀ।
ਕਿਉਂ ਤੇਰਾ ਬੰਦਾ ਕਿਹੜਾ ਡਰਦਾ ਨਹੀਂ?
ਹਾਂ, ਮੈਂ ਤਾਂ ਕੋਈ ਨਹੀਂ ਡਰਾਉਂਦੀ।
ਵੱਡੀ ਆਈ ਆ ਬੰਦਾ, ਮੇਰੇ ਮੇਰੇ ਬੰਦੇ ਨੂੰ ਵੱਧ ਘੱਟ ਨਾ ਬੋਲੀ, ਕਿਤੇ ਇੱਥੇ ਗੁੱਤਨੀ 'ਚ ਹੱਥ ਪਵਾੜੇ।
ਉਹ ਖੜਾ ਚੁੱਪ ਕਰੇ ਬੋਲੇ,
ਓ ਜੱਸੀ, ਕੀ ਹੋ ਗਿਆ?
ਜੇਠਾ ਦੇਖ ਲਾ, ਮੇਰੀਆਂ ਸੇਵੀਆਂ ਇਕੱਠੀਆਂ ਕਰਦੇ, ਆਪ ਮੌਜ ਨਾਲ ਵਸਾਰੀ ਬੈਠੀ ਆ।
ਹੋਣਾ ਕੀ ਐ ਬਾਈ? ਮੈਂ ਤਾਂ ਇੱਧਰ ਆਈ ਵੀ ਨਹੀਂ ਹੈਗੀ, ਇਹ ਨਾ ਗੱਪ ਮਾਰਦੀ ਐ।
ਉਹ ਆਹ ਜਿਹੜੀਆਂ ਸੇਵੀਆਂ ਪਿੱਛੇ ਰੌਲਾ ਪਾਈ ਬੈਠੇ ਹੋ, ਇਹਨੂੰ ਖਾ ਕੇ ਕੀ ਫਿਰ ਤਣ ਪਤਣ ਲੱਗ ਜਾਂਗੇ ਆਪਾਂ।
ਹਾਂ
ਤਣ ਪੱਤਣ ਕਿਉਂ ਲੱਗ ਜਾਗੇ ਜਦੋਂ ਮੇਰੇ ਬਾਹਰ ਚ ਪਈਆਂ ਨੇ? ਇਹਦਾ ਕੀ ਹੱਕ ਆ ਮੇਰੇ ਸੇਵੀਆਂ ਇਕੱਠੀਆਂ ਕਰਨ ਦਾ? ਕੀ ਗੱਲ ਬਈ?
ਉਹ ਨਹੀਂ ਗੱਲ ਸੁਣ ਲੈ ਓਏ, ਸਾਡੇ ਤਾਂ ਦੁੱਧ ਹੈਗਾ ਸਾਲਾ, ਤੁਸੀਂ ਕਿਸੇ ਵੀ ਨਾ ਕਹੇ ਤੁਹਾਡੇ ਤਾਂ ਮੱਝ ਨਹੀਂ ਮੁੱਝ ਨਹੀਂ।
ਲੈ ਬਾਹਰ ਨੂੰ ਦੱਸ ਬਾਈ, ਇੱਥੇ ਕੰਧਾਂ ਕੱਢੀਆਂ ਨੇ।
ਆ ਲੈ ਆਵਾਂਗੇ ਬਾਈ, ਕੋਈ ਗੱਲ ਨਹੀਂ।
ਬਾਈ ਜੇ ਮੱਝ ਨਹੀਂ ਖਾਣ ਨੂੰ ਤਾਂ ਸਭ ਦੇ ਜੀ ਕਰਦਾ।
ਸਭ ਦੇ ਜੀ ਕਰ ਨਹੀਂ ਐ ਤੂੰ ਇੱਧਰ ਹੋ ਜਾ ਤੇ ਮੂੰਹ ਨਾ ਲੱਗ, ਵੇਚ ਕੇ ਖਾ ਜੂ ਤੈਨੂੰ ਇਹੋ ਜਿਹੀ ਜਨਾਨੀ
ਉਹ ਭਾਈ ਮੈਂ ਤਾਂ ਉਹੀ ਕਹਿਣਾ ਭਾਬੀਏ।
ਹੋਰ ਅੱਗੇ ਤਾਂ ਕਈ ਵੇਚਤੇ, ਜਿਹੇ ਜੀ ਆਪ ਆ ਉਹੋ ਜੀ ਦੂਜਿਆਂ ਨੂੰ ਸਮਝਦੀ ਆ।
ਇਹ। ਹਜੇ ਤਾਂ ਜਾਏ ਜੀ ਮੈਂ ਇਹੋ ਜਿਹੇ ਬਣਾਏ ਨਹੀਂ ਸਾਰੇ, ਜੇ ਇਹੋ ਜਿਹੇ ਬਣਾ ਤੂੰ ਜਾ ਜੀ ਸੰਨੀ ਕਰ ਜੀ ਡੰਗਰਾਂ ਨੂੰ ਜਾ ਕੇ, ਮੈਂ ਦੇਖ
ਮੈਂ ਕਰਦਾ।
ਉਹ ਭਾਈ ਤੂੰ ਉੱਤੇ ਉੱਤੇ ਚੜੀ ਜਾਂਦੀ ਆ, ਦੱਸ ਜੇ ਬੋਲਦੀ ਨਹੀਂ ਭਾਈ ਇਹਦਾ ਸਿਰ ਪਾੜਨਾ ਹੈ।
ਹਾਂ,
ਉਹ ਫਿਰ ਤੂੰ ਬੰਦੇ ਚ ਕੀ ਕਰਦਾ ਯਾਰ, ਤੂੰ ਪਰਾਂ ਹੋ ਜਾ ਯਾਰ।
ਜੇਠਾ। ਹਾਂ ਦੇਖ
ਓ ਬਾਈ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਹੁਣ ਐ ਦੱਸ ਓਏ ਆਪਦੇ ਕੋਲੇ ਖੜ ਕੇ ਕਿਵੇਂ ਬੁਲਾਈ ਆਈਏ ਯਾਰ?
ਜੇਠਾ, ਜੇ ਤੇਰੇ ਭੇਤ ਖੋਲਣ ਤੇ ਆ ਗਈ ਮਿੰਟ ਚ ਖੋਲ ਦੂੰਗੀ।
ਪਹਿਲਾਂ ਬੋਲਣ ਦਾ ਦੇਖ ਲੈ ਜੇਠਾ। ਹਾਂ
ਆਹ ਦੇਖ ਲੈ ਲੈ
ਓਏ ਕੋਈ ਬੋਲਦੀ ਦਾ ਜੇਠ ਤਾਂ ਕਹਿੰਦੀ ਆ, ਹੋਰ ਕੀ ਕਹਿੰਦੀ ਆ?
ਦੇਖ ਲੈ ਕਿੱਡੀ ਕੁ ਮੱਤ ਆ,
ਮੇਰੀ ਗੱਲ ਸੁਣੋ ਜੀ, ਹਨਾ ਹਨਾ ਦੀਦੀ ਨੂੰ ਪਤਾ ਨਹੀਂ ਵੀ ਜੇਠ ਕੀ ਕਰਤੂਤਾ ਕਰਦਾ, ਮੈਨੂੰ ਪਤਾ ਕਿਹਨੂੰ ਕਿਹਨੂੰ ਖੇਤੋਂ ਕੱਖ ਵਢਾਉਂਦਾ ਚੋਰੀਆਂ, ਟਕਿਆ ਰਹਿ ਨਹੀਂ ਤੇਰੇ
ਹਾਂ ਆ
ਓਏ ਕੱਖ
ਪੜਦੇ।
ਆ ਮਰੀ
ਬਣਾ ਤੇ ਪੁੰਨ ਕਰਦੇ
ਆ ਦੇਖ ਲੈ, ਬਸ ਗੱਲਾਂ ਜੋੜਨ ਵਾਲੇ ਨੇ।
ਓਏ।
ਆ, ਕੰਮ ਨੇ ਇਹਨਾਂ ਦੇ। ਓ ਪੁੰਨ ਕਰਦੇ ਆ ਤੁਸੀਂ ਤਾਂ ਕਿਸੇ ਨੂੰ।
ਹਾਂ ਨਾ ਮੇਰੀ ਗੱਲ ਸੁਣ, ਪੁੰਨ ਕਰਨਾ ਬੰਦਿਆਂ ਨੂੰ ਪੁੰਨ ਕਰੋ ਜਿਹੜੇ ਕੱਖ ਵੱਢਣਾ, ਤੁਸੀਂ ਜਨਾਨੀਆਂ ਨੂੰ ਕੱਖ ਵਢਾਉਣਾ, ਦੇਖ ਲੈ।
ਭੈਣੇ ਮੈਂ ਨੀ ਤੇਰੇ ਮਗਰ ਲੱਗਦੀ, ਕੋਈ ਨਹੀਂ, ਜਿਹਦਾ ਜੀ ਕਰਦਾ ਬੜਾਊਗਾ, ਤੁਹਾਡੇ ਵਰਗਾ ਮਾਇਨਾ ਨਹੀਂ ਹੈਗਾ।
ਆਹੋ
ਨਾ ਵਢਾਓ ਫਿਰ ਸਾਨੂੰ ਕੀ ਲੈਣਾ, ਅਸੀਂ ਕੀ ਲੈਣਾ ਫਿਰ ਉਹਨਾਂ ਦੇ ਤੀਵੀਆਂ ਪਿੱਛੇ।
ਹਾਂ, ਤੁਸੀਂ ਤਾਂ ਇੱਥੇ ਅਗਲੇ ਦੇ ਮਰਨ ਤੇ ਦੁੱਧ ਵੀ ਨਹੀਂ ਫੜਾਉਂਦੇ।
ਹਾਂ ਚੱਲ ਤੂੰ ਆ ਜਾ, ਛੱਡ ਸਾਡੇ ਭਾਈ ਸੇਵਿਆਂ ਤੋਂ ਪਰਾਂ ਹੋ ਜਾ।
ਹਾਂ ਪਰੇ ਹੋ ਜੂ, ਚਲੋ ਚੱਲੀਏ।
ਆ ਜਾਓ
ਪਰਾਂ ਆ ਜਾ।
ਹਾਂ ਚਲ।
ਜੀ, ਪਤਾ ਨਹੀਂ ਸੇਵੀਆਂ ਇਹਨਾਂ ਨੇ ਕੀ ਸਿਆਉਣੇ ਦੀਆਂ ਬਣਾ ਰੱਖੀਆਂ ਨੇ।
ਵੱਡੀਆਂ ਗੱਲਾਂ ਕਰਨ ਵਾਲਾ ਆਇਆ ਲੈ ਆਹ
ਹਾਂ,
ਆ ਟਿਕ ਜਾ ਟਿਕ ਜਾ, ਮੇਰੇ ਕਦੇ ਦਾਂ ਥੱਲੇ ਆ ਗਿਆ ਨਾ ਮੈਂ ਟੋਟੇ ਕਰ ਦੂੰਗਾ।
ਕੱਢ ਲੈ ਕੀ ਤੇਰੀ ਮਾਨ।
ਬੋਲਦੀ ਦੇਖੀ ਸੀਗੀ ਕਿਵੇਂ ਬੋਲਦੀ ਸੀ?
ਓਏ ਕਾਮਲੀ ਐ।
ਕਮਲੀ ਕਾਹਨੂੰ ਆ, ਚਾਤਰ ਬਣਦੀ ਆ, ਕਮਲੀ ਕੁਮਲੀ ਕੋਈ ਨਹੀਂ ਹੈਗੀ।
ਉਹੀ ਬੋਲੀ ਜਾਂਦੀ ਐ। ਉਹ ਕਮਲੀ ਤਾਂ ਹੈਗੀ ਐ, ਜਦੋਂ ਆਪਾਂ ਦੋ ਤਾਂ ਜਾਣੇ ਹੋ, ਤੁਸੀਂ ਬਣਾ ਕੇ ਰੱਖੇ ਕਿੱਥੇ, ਉਹੀ ਝੱਜੂ ਪਾਈ ਰੱਖਦੀ ਐ।
ਚੱਲ ਕੋਈ ਨਹੀਂ, ਦੇਖ ਲੈਣ ਦੇ ਲੜਾਈਆਂ ਕਰਕੇ ਵੀ ਨਾ ਲੋਕਾਂ ਨਾਲ ਵਰਤ ਕੇ ਦੇਖ ਲੈਣ ਦੇ, ਆਪਦਾ ਫਿਰ ਵੀ ਆਪਦਾ ਹੀ ਹੁੰਦਾਗਾ।
ਆਹੋ, ਉਹ ਮੈਨੂੰ ਤਾਂ ਐ ਸੀ ਵੀ ਚੱਲ ਕਾਹਨੂੰ ਵੱਡੇ ਭਾਈ ਦੇ ਹੁੰਦੇ ਬੋਲਣਾ, ਇਹ ਮੇਰੇ ਸਾਲੇ ਬੁਲਾ ਕੇ ਹਟਣਗੇ, ਕੁਛ ਕਰਾਉਣਗੇ।
ਚੱਲ ਕਿਉਂ ਪਕਾਈ ਮਾਰੀ ਆ, ਭੌਂਕੀ ਜਾਣ ਦੇ ਇਹਨਾਂ ਨੂੰ।
ਉਹ ਜੱਸੀ, ਮੈਂ ਜਾਂਦਾ ਸੀ ਸ਼ਹਿਰ ਤੇ ਕੁਛ ਮੰਗਾਉਣਾ ਤਾਂ ਨਹੀਂ?
ਹਾਂ, ਮੈਂ ਤਾਂ ਇਹ ਕਹਿੰਦੀ ਸੀ ਮੈਂ ਵੀ ਵਰਤ ਰੱਖ ਲੈਂਦੀ ਹਨਾ, ਚੱਲ ਕੁਛ ਨਾ ਕੁਛ ਲਿਆਇਓ ਖਾਣ ਪੀਣ ਵਾਸਤੇ।
ਅੱਛਾ, ਉਹ ਮੈਂ ਤਾਂ ਵਰਤਾਂ ਆ ਚ ਯਕੀਨ ਨਹੀਂ ਰੱਖਦਾ, ਚੱਲ ਬਾਕੀ ਤੇਰੀ ਮਰਜ਼ੀ ਆ।
ਲਾਉਣ ਸਾਰੀਆਂ ਰੱਖਣਗੀਆਂ, ਸਾਰੀਆਂ ਸੋਹਣੇ ਸੋਹਣੇ ਸੂਟ ਪਾਉਣਗੀਆਂ, ਭਲਾ ਮੈਂ ਝਾਕੀ ਜਾਊਂਗੀ ਕੋਲੇ?
ਹਾਂ, ਆਹ ਸੂਟਾਂ ਦਾ ਹੁੰਦਾ ਹੈ ਨਾ ਤੀਵੀਆਂ ਨੂੰ।
ਹੋਰ ਹੁਣ
ਚੱਲ ਕੋਈ ਨਹੀਂ, ਫਿਰ ਦੱਸ ਕੀ ਲਿਆ ਕੇ ਦੇਵਾਂ?
ਹਾਂ ਰੋਟੀ ਰੋਟੀ ਤਾਂ ਖਾਣੀ ਹੁੰਦੀ ਆ, ਫਲ ਫਰੂਟ ਲਿਆਇਓ, ਸਿਓ ਸੂ ਲਿਆਇਓ, ਕੇਲੇ ਕੂਲੇ ਲਿਆਇਓ ਬਸ।
ਹਾਂ ਹਾਂ, ਸੇਬ ਕੇਲੇ ਲਿਆ ਦੂੰਗਾ।
ਹਾਂ
ਹਾਂ, ਸੇਬ ਕੇਲੇ ਲਿਆ ਦੂੰਗਾ। ਤੇ ਹੋਰ ਤੂੰ ਦੱਸ ਦੀ ਜਿਹੜਾ ਕੁਝ ਹੋਰ ਹੋਇਆ, ਫੋਨ ਕਰਦੀ।
ਨਾ ਬਸ ਬਾਕੀ ਆਪੇ ਦੇਖ ਕੇ ਜੇ ਲਿਆਇਓ।
ਚੱਲ ਠੀਕ ਹੈ।
ਠੀਕ ਹੈ। ਕਿਵੇਂ ਜਾਂਦੀ ਸੀ ਭੂਸਰੀ ਮੈਂ ਇਸ ਮੰਗੋ, ਹੁਣ ਇਹ ਰੀਸ ਕਰੂਗੀ ਮੇਰੀ ਪੱਕਾ।
ਅੱਛਾ, ਵਰਤ ਰੱਖਣ ਦੀਆਂ ਸਲਾਹਾਂ ਹੋ ਰਹੀਆਂ ਨੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਉਡੇਂਗੀ? ਖੰਭ ਤੇਰੇ ਮੈਂ ਹੀ ਕੱਟੂ, ਵਰਤ ਮੈਂ ਵੀ ਤੇਰੇ ਬਰਾਬਰ ਰੱਖੂ, ਚਾਹੇ ਢਿੱਡ ਭਰ ਕੇ ਰੱਖਣਾ ਪਈ ਜੇ। ਹਾਂ ਐ ਜੀ, ਮੈਂ ਬੋਲਦਾ ਨਹੀਂ, ਕਿੱਥੇ ਆ? ਬੋਲਦਾ ਨਹੀਂ।
ਓ
ਐਂ ਕਰ, ਭੱਜ ਕੇ ਜਾ, ਇੱਕ ਤਾਂ ਕਿਲੋ ਸਿਓ ਲਿਆ, ਕਿਲੋ ਕੇਲੇ ਲਿਆਈ, ਇੱਕ ਬਰਫੀ ਦਾ ਡੱਬਾ, ਇੱਕ ਦੇਸੀ ਘਿਓ, ਹੋਰ ਕੀ ਰਹਿ ਗਿਆ?
ਹਾਂ। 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 ਹਾਂ।
ਦੇਸੀ ਘਿਓ, ਇੱਕ ਚੂਰੀ ਕੁੱਟਣੀ ਆ ਗਈ ਹਨਾ, ਇੱਕ ਚੌਲ ਲਿਆਈ, ਮਟਰ ਪਨੀਰ ਲਿਆਈ, ਤੇ ਇੱਕ ਹੋਰ ਕੀ ਸੀਗਾ, ਦੋ ਕਰੂਏ ਲਈ।
ਉਹ ਕਰਨਾ ਕੀ ਆ?
ਖੜ ਜਾ ਖੜ ਜਾ, ਦੋ ਕਰੂਏ ਲਈ, ਖਿੱਲਾਂ ਦਾ ਪੈਕਟ ਲਿਆਈ, ਉਹ ਲਿਆਈ, ਇੱਕ ਉਹ ਕੀ ਤੀ ਪੇਠਾ ਮਠਿਆਈ ਲਈ, ਚੌਲੇ ਫਲੀਆਂ ਲਈ, ਚਿੱਬੜ ਲਈ।
ਤੇਰੀ ਭੈਣ ਨੂੰ ਇਹ ਤਾਂ ਸਾਰੀ ਦੁਕਾਨ ਹੀ ਲਿਆਉਣੀ ਪਊਗੀ।
ਹਾਂ ਸਾਰਾ ਕੁਛ ਲਿਆ, ਭੱਜਿਆ ਜਾ।
ਕਾਹਦੇ ਖਾਤਰ ਲਿਆਉਣੀ ਆ?
ਮੈਂ ਵਰਤ ਰੱਖਣਾ ਤੇਰਾ
ਕਿਉਂ ਮੇਰਾ ਵਰਤ ਕਾਹਦਾ?
ਕਰੂਏ ਦਾ, ਕਰਵਾ ਚੌਥ।
ਮੇਰੀ ਗੱਲ ਸੁਣ ਲੈ, ਦਸ ਸਾਲ ਹੋ ਗਏ ਆਪਣੇ ਵਿਆਹ ਨੂੰ, ਇਹ ਤੋਂ ਪਹਿਲਾਂ ਤਾਂ ਕਿਤੇ ਰੱਖਿਆ ਨਹੀਂ।
ਵੱਡੀ ਨੇ ਰੱਖਿਆ, ਵੱਡੇ ਤੋਂ ਕੇਲੇ ਮੰਗਾਈ ਜਾਂਦੀ ਤੇ ਨਾਲੇ ਸਿਓ ਕਹਿੰਦੀ ਜਾ ਲਿਆ ਕੇ ਦੇ, ਮੈਂ ਵਰਤ ਰੱਖੂੰਗੀ।
ਉਹ ਫਿਰ ਉਹ ਆਏ ਸਾਲ ਰੱਖਦੀ ਆ।
ਸੱਚ ਇੱਕ ਗੱਲ ਤਾਂ ਰਹੇਗੀ, ਕਿੰਨੀਆਂ ਗੱਲਾਂ ਹੋ ਗਈਆਂ ਸੀ? ਅ ਗਿਆਰਾਂ ਬਾਰ੍ਹਵਾਂ, ਦੋ ਹਜ਼ਾਰ ਦਾ ਸੂਟ, ਇੱਕ ਜੁੱਤੀ। ਠੀਕ ਆ, ਜਾਂ ਭੱਜ ਕੇ ਜਾ, ਸਾਰਾ ਸਮਾਨ ਲਿਆ ਦੇ, ਫਿਰ ਮੈਂ ਵਰਤ ਰੱਖੂੰਗੀ, ਫਿਰ ਤੇਰੀ ਲੰਬੀ ਉਮਰ ਹੋਊਗੀ।
ਬਖਸ਼ ਦੇ ਤੂੰ ਰੱਖ ਹੀ ਨਾ ਮੈਨੂੰ।
ਕਿਹਨੂੰ? ਕਿਉਂ?
ਇੰਨੇ ਪੈਸੇ ਕਿੱਥੇ ਆ ਕੰਮ ਲਈਏ? ਉਹ ਤਾਂ ਆਏ ਸਾਲ ਰੱਖਦੀ ਆ, ਰੱਖ ਲੈਣ ਦੇ, ਆਪਾਂ ਤਾਂ ਬਸ ਖੁਸ਼ ਆਂ ਹੀ ਬਿਨਾਂ ਵਰਤ ਤੋਂ ਹੀ।
ਨਾ ਜੀ, ਮੈਂ ਤਾਂ ਆਪ ਰੱਖੂੰਗੀ, ਪਰ ਲੋਕ ਕਹਿੰਦੇ ਨੇ ਕਿ ਵੀ ਹਨਾ ਉਹ ਜੱਸੇ ਦੀ ਬਹੂ ਵਰਤ ਨਹੀਂ ਰੱਖਦੀ ਬਈ, ਵਰਤ ਨਹੀਂ ਰੱਖਦੀ। ਮੈਂ ਤਾਂ ਆਪ ਰੱਖੂੰ।
ਉਹ ਫਿਰ ਹੁਣ ਕੀ ਹੁੰਦਾ, ਹੁਣ ਨਾ ਰੱਖ ਬਸ, ਹੁਣ ਤਾਂ ਨਿਬੜ ਗਿਆ ਕੰਮ ਆਪਣਾ।
ਫਿਰ ਤੂੰ ਮਰ ਜਾਏਗਾ, ਮਰ ਜਾਏਗਾ। ਕਿਉਂ ਨਹੀਂ ਸੁਣਦਾ ਹੁੰਦਾ ਗੱਲ ਨੂੰ? ਆਪਦੀ ਜਬਾ ਮਾਰੀ ਜਾਂਦਾ ਰਹਿਣਾ। ਪਿਆਰ ਨਾਲ ਤੈਨੂੰ ਸਮਝਾ ਤੇ ਸਮਝਾ ਤਾ ਉਹੀ ਗੱਲਾਂ ਫਿਰ ਲੜਾਈ ਵਾਲੀਆਂ। ਹੈਂ, ਤੈਨੂੰ ਕਿੰਨੀ ਵਾਰੀ ਕਹਤੇ ਮੇਰੀ ਗੱਲ ਇੱਕ ਵਾਰੀ ਚ ਮੰਨ ਜਿਆ ਕਰ ਤੂੰ। ਨਹੀਂ ਲਿਆ ਕੇ ਦਿੰਦਾ, ਨਾ ਲਿਆ ਕੇ ਦੇ, ਮਰੇਗਾ ਵਰਤ ਵਾਲੇ ਵਰਤ ਵਾਲੇ ਦਿਨ ਵਰਤ।
ਵਾਲੇ ਦਿਨ ਮਰੇਗਾ ਮਰੇਗਾ।
ਉਹ ਨਹੀਂ ਮਰਦਾ, ਐ ਨਹੀਂ ਆ ਜਿਹੜੇ ਉੱਤੇ।
ਐ ਕਹਿੰਦਾ ਦੇਖਿਆ ਕਾ ਤੂੰ ਕਹੋਣਾ ਹੁੰਨਾ ਜੀ, ਦੇਖੀ ਤੁਹਾਡੇ ਕਰਕੇ ਮੇਰੇ ਅਹ, ਮਾਂਗ ਦੇ ਵਿੱਚ ਸੰਧੂਰਾ, ਜੇ ਤੂੰ ਹੀ ਨਾ ਰਿਹਾ ਮੈਂ ਕੀ ਕਰੂੰਗੀ?
ਉਹ ਲਿਆ ਦੂੰਗਾ, ਕਿਸੇ ਤੋਂ ਮਰਜ਼ੀ ਲਿਆਦਾ ਲਿਆ ਦੇ।
ਕਿਸੇ ਤੋਂ ਮਰਜ਼ੀ ਨਹੀਂ, ਬੀਬੀ ਤੋਂ ਲੈ ਪੈਸੇ, ਉਹਨੂੰ ਵੀ ਬੀਬੀ ਨੇ ਦਿੱਤੇ ਨੇ।
ਚੱਲ ਕੋਈ ਨਾ, ਲੈ ਲੈਣਾ, ਬੀਬੀ ਤੋਂ ਲੈ ਲੈਣਾ।
ਹਾਂ ਦੇਖੀ ਜੀ, ਐ ਨਾ ਕਰਿਆ ਕਰ, ਮੈਂ ਤੈਨੂੰ ਬਾਹਲਾ ਪਿਆਰ ਕਰਦੀ ਆ, ਲਾਡੋ ਜਾ ਲਿਆ ਦੇ।
ਚੰਗਾ, ਆਹੀ ਗੱਲਾਂ ਕਰਕੇ ਤਾਂ ਮੈਂ ਖੁਸ਼ ਹੋ ਜਾਂਦਾ। ਹੋਰ ਆਪਾਂ ਨੂੰ ਕੀ ਆ, ਹੁਣ ਤਾਂ ਭਾਵੇਂ ਤਿੰਨ ਹਜ਼ਾਰ ਲੱਗ ਜੇ।
ਉਹੀ ਗੱਲ, ਐਂ ਵੀ ਨਹੀਂ ਬਾਹਰ ਤੁਰੀ ਫਿਰਦੀ ਰਹਿੰਦੀ ਵੀ ਕੱਪੜੇ ਤਾਂ ਹੀ ਲਾ ਦੇ।
ਉਹ ਦੀਪੀ ਤੂੰ ਹੈਂ,
ਮੇਰੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਆ ਇਹਨਾਂ ਦੇ ਕੀ ਕਿਚ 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 ਹੋਈ ਪਈ ਆ, ਕੁੱਕੜਾਂ ਵਾਂਗੂ ਲੜੀ ਜਾਂਦੇ ਨੇ, ਕੀ ਗੱਲ ਹੋ ਰਹੀ ਆ?
ਉਹ ਇੰਨਾ ਇਹ ਤਾਂ ਹੀ ਕਸਮਾਨ ਪੈਂਦਾ ਰੋਜ਼। ਤੈਨੂੰ ਪਤਾ ਨਹੀਂ ਇਹ ਕਲੇਸੀਆਂ ਦਾ ਟੱਬਰ ਹੈਗਾ, ਸਾਰਾ ਦਿਨ ਕਲੇਸ਼ ਆਈਂ ਰੱਖਦੇ ਆ ਇਹ, ਕਦੇ ਕੋਈ ਲੜ ਪਿਆ, ਕਦੇ ਕੋਈ।
ਕੱਲੇ ਉਹ ਕਾਹਨੂੰ ਨੇ ਕਲੇ ਕਲੇਸੀਆਂ ਦਾ ਟੱਬਰ?
ਹੂੰ
ਕਲੇਸੀਆਂ ਦਾ ਲੱਪ- ਟੱਬਰ ਤਾਂ ਤੁਸੀਂ ਵੀ ਹੋ, ਤੂੰ ਕਿਹੜਾ ਘੱਟ ਲੜਦਾ ਮੇਰੇ ਨਾਲ?
ਉਹ ਉਹ ਮੈਂ ਨਾ ਤੇਰੇ ਦੋ ਤਿੰਨ ਮਾਰਨੇ ਆ ਗੁੱਤਨੀ ਚ ਨਾ।
ਕਿਉਂ ਮੇਰੇ ਤੂੰ ਕਿਉਂ ਮਾਰ ਰਹੇ ਨੇ ਥੱਪੜ?
ਮੈਂ ਕਹਿੰਦਾ ਨਾ ਕਲੇਸੀਆਂ, ਮੈਂ ਤਾਂ ਉਹਨਾਂ ਨੂੰ ਆਖੀ ਆ ਨਾ ਤੂੰ ਮੈਨੂੰ ਆਖੀ ਆ।
ਤੇ ਫਿਰ ਮੈਂ ਤੈਨੂੰ ਉਹੀ ਤਾਂ ਕਹੀ ਨਹੀਂ ਵੀ ਉਹ ਕੱਲੇ ਨਹੀਂ ਕਲੇਸੀ, ਕਲੇਸੀ ਦਾ ਟੱਬਰ ਤਾਂ ਤੁਹਾਡਾ ਵੀ ਆ। ਆ ਤੇਰੀ ਮਾਂ ਦੇਖ ਲੈ, ਸਵੇਰ ਦੀ ਛੱਡ ਕੇ ਗਈ ਹੈ ਕੱਪੜੇ ਨਹੀਂ ਵੀ ਤਹਿ ਲਾ ਦਾਂ ਮੈਂ, ਉਹਦੇ ਹੱਥ ਕੱਸ ਦੇਣੇ ਜੇ ਮੇਰੇ ਨਾਲ ਕੰਮ ਕਰਾ ਦੂਗੀ ਤਾਂ।
ਹਾਂ ਕੱਸਦੇ ਆ, ਫੇਰ ਹੀ ਛੱਡ ਕੇ ਗਈ ਆ ਉਹ।
ਐਂ ਘਿਸਦੇ ਆ।
ਤੂੰ ਹੁਣ ਬੁੜੀ ਵਿਚਾਰੀ ਤਾਂ ਹਾਂ ਲਾਊ ਕੱਪੜਿਆਂ ਦੀਆਂ, ਤੂੰ ਲਾ।
ਤੇ ਤੂੰ ਕਰਾ ਦੇ ਨਾਲ। ਮੈਂ- ਮੈਂ ਬੁੜੀ ਨੀ, ਅੱਛਾ ਮੇਰੇ 'ਚ ਜਾਨ ਨਹੀਂ ਹੈਗੀ ਗੀ। ਆ ਦੇ, ਮੈਂ ਤੈਨੂੰ ਕਿਹਾ ਨਾ, ਉਹ ਕੱਲੇ ਕਲੇਸੀਆਂ ਦਾ ਟੱਬਰ ਉਹ ਨਹੀਂ ਹੈਗੇ, ਇਹ ਸਾਰਾ ਪਿੰਡ ਹੀ ਕਲੇਸੀਆਂ ਦਾ ਹੈਗਾ।
ਤੇ ਤੂੰ
ਜਿਹੜਾ ਤੂੰ ਰੁੜਨਿਆ ਹਰ ਇੱਕ ਗੱਲ ਤੇ ਕਲੇਸ਼ ਕਰ ਲੈਣਾ, ਮਾਰ ਦੇ ਕੱਪੜੇ ਨਹੀਂ ਤੇ ਮੈਂ ਵੀ ਨਹੀਂ ਤੇਰੀ ਤੇਰੀ ਮਾਂ ਨੂੰ ਕਰੀ ਮਾਰ ਲੂਗੀ ਕੱਪੜੇ ਨਹੀਂ ਤਾਂ।
ਇੱਥੇ ਮੁਕਲਾਵਾ ਦੱਸ ਕੀ ਫੇਰਿਆਂ ਨੂੰ ਕਰਾਇਆ ਸੀ ਫਿਰ ਉਹ ਕਲੇਸੀਆਂ ਦੇ।
ਫੇਰ ਆ ਜਾ।
ਨਹੀਂ ਦੀਪੀ ਘਰੇ ਆ?
ਮੈਂ ਤਾਂ ਘਰੀ ਆ। ਨੀ ਕੀ ਗੱਲ ਅੱਜ ਫੇਰ ਤੁਹਾਡੇ ਇੰਨਾ ਰੌਲਾ ਜਿਹਾ ਪਈ ਜਾਂਦਾ ਸੀਗਾ?
ਰੌਲੇ ਦੀ ਸੁਣ ਲੈ ਭੈਣੇ, ਆ ਸਾਡੀ ਛੋਟੀ ਤੈਨੂੰ ਪਤਾ ਵੈਸੀ ਚੱਕਵਾਂ ਚੁੱਲ੍ਹਾ, ਲੜਾਈ ਤਾਂ ਭੈਣੇ ਸਾਰਾ ਦਿਨ ਮੁੱਲ ਭਾਲਦੀ, ਜਿੰਨਾ ਮਰਜ਼ੀ ਲੜੀ ਚੱਲ ਇਹਦੇ ਨਾਲ।
ਹਾਂ ਹਾਂ, ਨਹੀਂ ਉਸੇ ਦੀ ਆਵਾਜ਼ ਹੀ ਸੁਣਦੀ ਹੁੰਦੀ ਆ, ਟਿਆਂਕਦੀ ਐ ਜਿਵੇਂ ਬੀੜਾ ਉੱਠਿਆ ਹੁੰਦਾ।
ਹਾਂ, ਨਾ ਵੱਡੇ ਛੋਟੇ ਦੀ ਸ਼ਰਮ ਨਾ ਹਜਾ, ਜੇਠ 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 ਕਰਕੇ ਬੋਲੂ ਇਹਨੂੰ। ਲੈ ਦੱਸ
ਲੈ ਨਹੀਂ ਆਪਣੇ ਤਾਂ ਉਹੀ ਨਹੀਂ ਬੋਲਦਾ ਕੋਈ, ਬਾਈ ਕਹਿੰਦਾ। ਨਹੀਂ ਅੱਜ ਕਾਹਤੋਂ ਲੜਾਈ ਹੋ ਰਹੀ ਤੁਹਾਡੇ?
ਲੜਾਈ ਕਿਹੜੀ? ਪਹਿਲਾਂ ਤਾਂ ਭੈਣੇ ਸੇਵੀਆਂ ਪਿੱਛੇ ਲੜ ਪਈ, ਕਹਿੰਦੀ ਸੇਵੀਆਂ ਕੇ ਇੱਧਰ ਮੰਜਾ ਕਿਉਂ ਕਰਿਆ ਕਿ ਨਹੀਂ ਮੈਂ ਚੱਕ ਕੇ ਬਾਹਰ ਮਾਰੂੰ।
ਹਾਂ
ਲੈ ਵੀ ਦੱਸ, ਕੰਧਾਂ ਕੱਢੀਆਂ ਹੋਈਆਂ, ਜਦੋਂ ਇੱਕ ਘਰ ਆ ਇੱਕ ਵਿਹੜਾ, ਭਈ ਉੱਥੇ ਚੀਜ਼ ਧਰੀ ਢੱਕੀ ਜਾਂਦੀ ਆ।
ਹਾਂ ਫੇਰ?
ਫੇਰ ਕੀ ਹੋਣਾ ਸੀ, ਲੜ ਪਈ, ਵੱਧੋ ਵੱਧ ਲੜ ਪਈ। ਚੱਲ ਮੈਂ ਚੁੱਪ ਕਰਾਤੇ ਸਾਰੇ, ਭਈ ਚੁੱਪ ਕਰ ਜਾਓ। ਆ ਹੁਣ ਇਹਨੇ ਮੈਨੂੰ ਸੁਣ ਲਿਆ ਵਰਤ ਰੱਖਦੀ ਨੂੰ, ਤੈਨੂੰ ਪਤਾ ਰੀਸਾਂ ਪਿੱਟੀ ਆ, ਹੁਣ ਪੂਰੀ ਰੀਸ ਕਰੂਗੀ, ਜਿਹੇ ਜਿਹੇ ਮੈਂ ਕੱਪੜੇ ਪਾਊ ਉਵੇਂ ਸੂਟ ਸਮਾਊ, ਉਵੇਂ ਸਭ ਕੁਛ ਮੰਗਾਊ।
ਹਾਂ,
ਬਸ ਭੈਣੇ ਕੋਈ ਹੈ ਹੀ ਨਹੀਂ ਇਹਦਾ ਤਾਂ ਰਾਹ ਹੀ ਨਹੀਂ ਹੈਗਾ ਸੱਚੀ।
ਹਾਏ ਮੈਂ ਮਰ ਜਾ, ਕਿੱਥੋਂ ਲਿਆਂਦਾ ਨੀ ਉਹ।
ਹੋਰ
ਚੱਲ ਕੋਈ ਨਾ, ਫਿਰ ਤੂੰ ਵਰਤਾਂ ਤੇ ਕਹੇ ਸੂਟ ਪਾਏਂਗੀ?
ਭੈਣੇ ਆਪਾਂ ਤਾਂ ਕੋਈ ਉਹ ਨਹੀਂ ਹੁੰਦਾ ਨਾ, ਜਿਹੋ ਜਿਹਾ ਲਿਆ ਤਾਂ ਉਹੋ ਜਿਹਾ ਪਾ ਲਾਂਗੇ। ਆ ਏਸੇ ਨੂੰ ਬਾਹਲਾ ਹੁੰਦਾ ਕਿੱਥੋਂ ਕੀ, ਇਹ ਤਾਂ ਸਾਡੇ ਵਾਲਾ ਛੋਟਾ ਤਾਂ ਇਹ ਤੋਂ ਇੰਨਾ ਡਰਦਾ, ਜਦੋਂ ਉਹ ਇੰਨਾ ਚਬਰ ਚਬਰ ਬੋਲੀ ਜਾਂਦੀ ਸੀ।
ਨੀ ਮਸਾਂ ਜੁੜੀ ਆ, ਉਹਨੂੰ ਡਰਨੀ ਆ ਫਿਰ।
ਹਾਂ, ਕੁਛ ਵੀ ਨਹੀਂ ਬੋਲਿਆ, ਆਈ ਨਹੀਂ ਆਖਿਆ ਭਾਈ ਵੱਡੇ ਨੇ ਤੂੰ ਕਿਵੇਂ ਮੂਹਰੇ ਬੋਲਦੀ ਆ ਇਹਨਾਂ ਦੇ, ਨਾ ਬੋਲੀ ਗਈ।
ਹਾਂ ਬੋਲੀ ਗਈ।
ਉਹਨੂੰ ਕਹਿੰਦੀ ਤੂੰ ਹਰ ਕਰ ਜਾ, ਕਹਿੰਦੀ ਇੱਕ ਪਾਸੇ ਚੁੱਪ ਕਰਕੇ ਖੜ ਜਾ, ਕਹਿੰਦੀ ਆਪ ਹੀ ਮੂਹਰੇ ਮੂਹਰੇ ਬੋਲੀ ਗਈ। ਹਾਰ ਕੇ ਭੈਣੇ ਆਪ ਹੀ ਚੁੱਪ ਕਰ ਗਏ, ਕਹਿੰਦੇ ਲੜਾਈ ਦਾ ਤਾਂ ਉਹੀ ਗੱਲ, ਹਾਂ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ।
ਚਲ ਲੱਸੀ ਤੇ ਲੜਾਈ ਤਾਂ ਜਿੰਨਾ ਮਰਜ਼ੀ ਵਧਾ ਲਾ। ਚਾਹ ਬਣਾਉਣੀ ਨਹੀਂ, ਬਹਿ ਜਾ ਤੇਰੇ ਵਾਸਤੇ।
ਨਹੀਂ ਚਾਹ ਤਾਂ ਰਹਿਣ ਦੇ, ਮੈਂ ਤਾਂ ਉਹੀ ਆ ਗਈ ਦੋ ਮਿੰਟ, ਮੇਰੇ ਤਾਂ ਸੱਚੀ ਚਿੱਤ ਖਰਾਬ ਕਰੀ ਰੱਖਦੀ ਆ ਸਾਰਾ ਦਿਨ।
ਚੱਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ, ਤੂੰ ਬਹਿ ਜਾ ਬਸ।
ਚਾਹ ਨੂੰ ਕੀ ਸੀ ਦੀਪੀ?
ਆ ਗਈ, ਆ ਗਈ, ਕੋਈ ਨਹੀਂ ਮੈਂ।
ਸੁਣ ਓਏ, ਉਹ ਪਾਣੀ ਲਾਤਾ ਕਿੰਦਰਾ ਤੁਸੀਂ?
ਹਾਂ,
ਪਾਣੀ ਲਾਤਾ ਹਾਂ।
ਤੇ ਮੈਨੂੰ ਦੇ ਦਿਓ ਮੋਟਰ ਇੱਕ ਦਿਨ, ਮੇਰਾ ਸੁੱਕੀ ਜਾਂਦਾ ਯਾਰ, ਕੱਲੀ ਮੋਟਰ ਪਾਣੀ ਨਹੀਂ ਪੂਰਾ ਕਰਦੀ।
ਆਹੋ, ਆਪਦਾ ਆਪਦਾ ਸਕਾ ਲਓ, ਇਹਨੂੰ ਦੇ ਦਿਓ ਮੋਟਰ।
ਯਾਰ ਕਾਹਨੂੰ ਇਹਨੂੰ ਦੇ ਦੇ ਯਾਰ, ਇਹਦਾ ਉਹ ਮੱਥੇ ਲਾਇਆ ਮਾੜਾ ਹੈ।
ਵਾਹ ਮਰੀ ਜਾਨਾ ਆਪਦੀ।
ਹੋਰ
ਹਾਂ ਹਾਂ
ਉਹ ਮੈਨੂੰ ਇੱਕ ਗੱਲ ਦੱਸ ਯਾਰ, ਉਹ ਤੁਸੀਂ ਇੰਨਾ ਲੜਦੇ ਕਾਹਤੋਂ ਹੋਏ? ਘਰੇ ਬੜਾ ਕਲੇਸ਼ ਪਾਉਣੇ ਆ ਤੁਸੀਂ। ਅੱਜ ਸਵੇਰੇ ਸਵੇਰੇ ਭੈਣਾਂ ਤੁਸੀਂ ਮਹਾਭਾਰਤ ਛੇੜੀ ਬੈਠੇ ਸੀ।
ਉਹ ਯਾਰ ਮੈਂ ਸੱਚੀ ਗੱਲ ਦੱਸਾਂ, ਸਾਡੇ ਵਾਲਾ ਇਸ ਗੱਲੋਂ ਤਾਂ ਅੱਡ ਹੋਇਆ ਸੀ, ਬਾਹਲਾ ਮਾੜਾ ਭੈਣ ਦਾ, ਬਹੂ ਦੇ ਥੱਲੇ ਲੱਗਿਆ ਪਿਆ। ਦੱਸ ਕੀ ਕਰੇਗਾ? ਕਿਤੇ ਤਾਂ ਉਹਦੀ ਬਹੂ ਸੇਵੀਆਂ ਅੱਜ ਲੈ ਸੇਵੀਆਂ ਹੀ ਤੋੜ ਗਈ ਓਏ। ਲੈ ਦੱਸ ਇਹ ਕੋਈ ਗੱਲ ਆ ਭੈਣ ਦੇ ਯਾਰ ਦੀ ਸੇਵੀਆਂ ਤੋੜਨ ਵਾਲੀ? ਵੀ ਹੁਣ ਤੂੰ ਕਢਾ ਲੀਆਂ, ਉਹਨੇ ਕਢਾ ਲੀਆਂ, ਮੰਜਾ ਮੰਜਾ ਹੈਗਾ, ਆਪਦੀਆਂ ਪਕਾਓ ਤੇ ਖਾਓ ਬਸ।
ਲੈ ਉਹਨੂੰ ਆਖੀ ਜਾਂਦਾ ਬਹੂ ਦੇ ਥੱਲੇ ਲੱਗਿਆ, ਆਪ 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 ਵੀ ਤਾਂ ਥੱਲੇ ਲੱਗਿਆ ਹੋਇਆ।
ਹਾਂ, ਉਹੀ ਤਾਂ ਗੱਲ ਆ, ਆਪ ਵੀ ਆ।
ਓ ਯਾਰ ਗੱਲ ਇਹ ਆ, ਜਿਵੇਂ ਹੁਣ ਤੂੰ ਸਾਰਾ ਦਿਨ ਮੂਹਰੇ ਆ, ਮੈਂ ਹੁਣ ਸੁਣ ਕੇ ਆਇਆ ਤੇਰਾ ਜਲੂਸ ਕੱਢੀ ਜਾਂਦੀ ਸੀ ਭਰਜਾਈ, ਇਹੀ ਹਾਲ ਆ।
ਹੂੰ ਉਹ ਤੁਹਾਡੇ ਕਲੇਸ਼ ਨੇ ਤਾਂ ਮੇਰੇ ਘਰੇ ਕਲੇਸ਼ ਪਵਾਇਆ। ਜੋ ਤੜਕੇ ਕਲੇਸ਼ ਪਿਆ ਸੀ ਤੁਹਾਡੇ ਘਰੇ, ਉਹ ਮੈਨੂੰ ਕਹਿੰਦੀ ਆ ਕਿਉਂ ਲੜਦੇ ਨੇ?
ਹਾਂ ਹਾਂ
ਉਹ ਮੈਂ ਕਿਹਾ ਇਹ ਤਾਂ ਹੈ ਹੀ ਕਲੇਸ਼ੀਆਂ ਦਾ ਟੱਬਰ ਆ, ਇਹਦਾ ਮੱਥੇ ਲਾਏ ਮਾੜੇ ਨੇ, ਕਲੇਸ਼ ਤਾਂ ਉਹਨਾਂ ਦੇ ਪਏ ਨੇ ਜੇ ਕਿਸੇ ਦੇ ਤੜਕੇ ਮੱਥੇ ਲੱਗ ਜਾਣ।
ਉਹ ਮਰੀ ਨਾ ਭਕਾਈ, ਤੇਰਾ ਮਾਂ ਪਿਓ ਲੜਦੇ ਰਹੇ, ਮੇਰੇ ਪਿਓ ਵਰਗੇ ਕਹਿੰਦੇ ਅਸੀਂ ਛਡਾਉਂਦੇ ਹੁੰਦੇ ਸੀ, ਦਾਰੂ ਪੀ ਕੇ ਤੇਰਾ ਪਿਓ ਕੁੱਟਦਾ ਸੀ, ਉਹੀ ਹਾਲ ਹੁਣ ਤੁਹਾਡਾ ਯਾਰ।
ਆ ਛੜਾਉਂਦੇ ਹੁੰਦੇ
ਇਹਦਾ ਸਾਡੇ ਵਾਲੇ ਨੇ ਜਲੂਸ ਕੱਢ ਰੱਖਿਆ ਭੈਣ ਦੀ, ਤਾਂ ਕਲੇਸੀ ਕਲੇਸੀ ਕਹਿਣ ਲੱਗ ਗਏ ਟੱਬਰ। ਆ ਜਾਂਦਾ ਹੁਣ ਪਾ ਕੇ ਕੱਪੜੇ, ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ।
ਆਹ ਤੇ ਫਿਰ ਮੈਂ
ਉਹ ਕੰਜਰਾ ਇੱਥੇ ਕਿਉਂ ਡਾਊਨ ਕੀ ਪੱਟੀ ਹੈ ਨਾ?
ਓਏ ਆ ਕਹਿੰਦਾ ਯਾਰ ਵੀ ਕਲੇਸੀ ਟੱਬਰੋਂ ਤੁਸੀਂ,
ਉਹ
ਉਹ ਬਾਈ ਮਾੜਾ ਮੋਟਾ ਯਾਰ ਚੱਲਦਾ ਹੀ ਰਹਿੰਦਾ, ਐਡਾ ਕੀ ਡਾਂਗ ਮਾਰੀ ਯਾਰ ਤੇਰੇ ਅਸੀਂ।
ਚੱਲਦਾ ਕੀ ਯਾਰ, ਜਦੋਂ ਇਹ ਛੇੜਦਾ ਯਾਰ ਅਸੀਂ ਤਾਂ ਕਹਾਂਗੇ ਹੁਣ।
ਯਾਰ ਕਲੇਸ਼ ਇਹਦੇ ਲਈ ਪਾਉਂਦੀ ਆ, ਸ਼ਹਿਰ ਜੇ ਚੋਂ ਲਿਆਇਆ ਉਹਨੂੰ, ਹੋਰ ਯਾਤਰੇ ਬੱਤਰੇ ਪਾਉਂਦੀ ਆ। ਆ ਪੈਂਦਾ ਨਾ ਰਾਨਾ ਨਾ ਕਾਨਾ, ਇਹ ਉਹੀ ਮੋਢੀ ਬਣਿਆ ਰਹੂਗਾ।
ਮੈਂ ਤੈਨੂੰ ਕੀ ਕਹਤਾ ਯਾਰ?
ਤੂੰ ਕਹੀ ਤਾਂ ਜਾਂਦਾ ਇਹਦੇ ਪਿੱਛੇ ਲੱਗ ਕੇ, ਉਹ ਮੇਰੇ ਨਾਲ ਵੀਹ ਵਾਰੀ ਦਾਰੂ ਪੀਣ ਆਇਆ, ਇਕੱਠੇ ਪੀਂਦੇ ਰਹੇ ਆ, ਹੁਣ ਤੂੰ ਇਹਦਾ ਪੱਖ ਲੈਣ ਲੱਗ ਗਿਆ।
ਹਾਂ, ਵੀਹ ਵਾਰ ਆਇਆ ਨਾਲੇ ਹੋਰ।
ਉਹ ਮੈਨੂੰ ਤਾਂ ਲੱਗਦਾ ਬਾਈ ਯਾਰ ਤੁਸੀਂ ਸਾਰੀ ਠੂਠੀ ਦੇ ਯਾਰ।
ਓ ਯਾਰ ਮੈਨੂੰ ਕਿਵੇਂ ਇਹਨਾਂ ਦੇ ਵਿੱਚ ਲੈਣਾ ਯਾਰ?
ਉਹ ਯਾਰ ਤੋਹੇ ਯਾਰ ਤੂੰ ਆ, ਤੂੰ ਦੱਸ ਪੈਂਦਾ ਅੱਡਾ ਗਿਆ ਕਿਤੇ?
ਓ ਯਾਰ ਫਿਰ ਆ ਜਾ, ਫਿਰ ਫਿਰ ਆ ਜਾ ਯਾਰ, ਫਿਰ
ਓਏ ਓਏ ਓਏ, ਉਹ ਲੜਦੇ
ਗੱਲ ਹੈ ਫਿਰ ਯਾਰ।
ਐਵੇਂ ਤੂੰ ਸਿਰ।
ਕਿਉਂ ਯਾਰ ਤੁਸੀਂ ਲੜਦੇ ਕਿਉਂ?
ਨਹੀਂ ਯਾਰ ਮੈਂ ਇੱਟ ਮਾਰੂ
ਹਾਂ
ਉਹ ਯਾਰ ਨਾ
ਚੱਕ ਕੇ
ਉਹ ਕਿਉਂ ਇੱਟ ਮਾਰੇਗਾ ਤੂੰ?
ਜਾਓ ਯਾਰ, ਕਰੋ ਕਰੋ।
ਓ ਤੂੰ ਪਰਾਂ ਹੋਇਆ, ਤੂੰ ਕੌਣ ਆ ਓਏ?
ਕਰੂੰ ਯਾਰ।
ਤੂੰ ਐਵੇਂ ਭੈਣ ਭੈਣ ਕਰੀ ਜਾਂਦਾ ਵਿੱਚ ਯਾਰ, ਕੀ ਆ ਤੂੰ?
ਉਹ ਮੈਂ ਤਾਂ ਹਟਾਈ ਜਾਣਾ ਤੈਨੂੰ।
ਸਾਡੇ ਓਏ ਓਏ ਸਾਡੇ ਇਹਦੇ ਲਾਈਏ, ਸਾਡੇ ਇਹਦੇ ਲਾਈਏ,
ਉਹ ਹਟਾ ਯਾਰ, ਬੱਚੇ ਕੱਢੀ ਜਾਂਦਾ ਯਾਰ। ਨਹੀਂ ਯਾਰ
ਉਹ ਜਾਓ ਯਾਰ,
ਐਵੇਂ ਚੰਬਲ
ਹੁਣ ਜਾ ਯਾਰ, ਮੈਨੂੰ ਲਾਉਂਦਾ ਯਾਰ
ਉਹ ਤੁਸੀਂ ਜਾਓ ਯਾਰ ਪਰ ਕੀ ਹੋ ਤੁਸੀਂ
ਵੱਟ ਕੇ ਪਾ ਦੂੰ।
ਇਹਦਾ ਕਰਨਾ ਆਹੋ
ਆ ਜਾ ਸਾਡੇ ਲੈ ਓਏ, ਅੱਜ
ਕੱਢ ਕੇ ਪਾ ਦਿਓ।
ਇੰਜਣ ਕਰ ਦਿਆਂਗੇ ਅਸੀਂ।
ਤੋਂ ਬਾਅਦ ਨਾ ਬੋਲੀ ਸਾਡੀ ਗੱਲ 'ਚ ਅੱਜ ਤੱਕ।
ਲੈ
ਆਹੋ ਐਂ ਤਾਂ ਚੱਲਦਾ ਹੀ ਰਹਿੰਦਾ ਸਾਡੇ ਤਾਂ।
ਲੈ ਮੇਰੇ ਸਾਲੇ, ਆਪਾਂ ਤਾਂ ਇਹਨਾਂ ਨੂੰ ਹਟਾਉਂਦੇ ਸੀ, ਦੋਹੇ ਭਾਈ ਆਪਸ ਵਿੱਚ ਲੜਦੇ ਸੀਗੇ, ਲੈ ਆਪਣੇ ਨਾਲ ਹੀ ਲੜ ਪਏ।
ਉਹ ਫਿਰ ਹੋਰ ਕੀ ਕਹਿੰਦੇ ਆ, ਕਲੇਸੀ। ਇਹਨਾਂ ਨੂੰ ਨਾ ਛੇੜੇ 'ਚ ਉਹ ਹੈ ਘਾਟਾ, ਛੇੜੇ 'ਚ ਘਾਟਾ ਨਹੀਂ, ਤਾਂ ਹੀ ਤਾਂ ਕਲੇਸੀ ਕਹਿੰਦੇ ਨੇ ਇਹਨਾਂ ਨੂੰ, ਤਾਂ ਕੋਈ ਮੂੰਹ ਨਹੀਂ ਲਾਉਂਦਾ।
ਹੁਣ ਉਹ ਜਾਂਦੇ ਲੈ ਭਾਵੇਂ ਬਾਹਾਂ 'ਚ ਬਾਹਾਂ ਪਾਈ। ਉਹ ਯਾਰ ਮੈਂ ਤਾਂ ਨਹੀਂ ਇਦੋਂ ਮੁੜ ਕੇ ਇਹਨਾਂ ਕੋਲੇ ਬਹਿੰਦਾ ਯਾਰ।
ਆਈਂ ਟੱਪ ਚੱਲ ਯਾਰ, ਪਾ ਜਾ।